ਇੱਕ ਉਹ ਸ਼ਖਸ ਜਿਹਨੇ ਬੜੇ ਬੜੇ ਸਟਾਰ ਬਣਾਏ ਤੇ ਜਦੋਂ ਉਹਨੂੰ ਖੁਦ ਨੂੰ ਕੈਂਸਰ ਹੋਇਆ ਤੇ ਸਾਰੇ ਸਿੰਗਰ ਜਿਹੜੇ ਸੀ, ਬੜੇ ਬੜੇ ਸਟਾਰ ਬਣਾਏ ਸੀ ਉਹਨੇ, ਉਹਨੂੰ ਛੱਡ ਕੇ ਭੱਜ ਗਏ। ਇਹ ਆ ਸਾਡਾ ਸਮਾਜ ਤੇ ਇਹ ਆ ਅਸੀਂ ਪੰਜਾਬੀ, ਗੱਲਾਂ ਜਿੰਨੀਆਂ ਮਰਜ਼ੀ ਕਰ ਲਈਏ। ਅੱਜ ਵੀ ਉਹੀ ਦੌਰ ਚੱਲਦਾ, ਜੇ ਅਸੀਂ ਕਿਸੇ ਦੇ ਬਾਰੇ ਕੁਝ ਗਲਤ ਬੋਲਦੇ, ਉਹ ਗਲਤ ਹੈਗਾ, ਕਿਉਂਕਿ ਸਦੀਆਂ ਤੋਂ ਕਿਸੇ ਨੇ ਗਲਤ ਨਹੀਂ ਬੋਲਿਆ, ਇਹਨਾਂ ਦਾ ਸੱਚ ਨਹੀਂ ਰੱਖਿਆ। ਤੇ ਜਿਹੜੇ ਬੰਦਿਆਂ ਨੂੰ ਦੁੱਖ ਲੱਗਦਾ, ਉਹ ਕਦੀ ਇਹਨਾਂ ਨੂੰ ਮਿਲੇ ਵੀ ਨਹੀਂ। ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਚਰਨਜੀਤ ਅਹੂਜਾ ਸਾਹਿਬ। ਚਰਨਜੀਤ ਅਹੂਜਾ ਸਾਹਿਬ ਉਹ ਜਿਨ੍ਹਾਂ ਨੂੰ ਹਮੇਸ਼ਾ ਸੰਗੀਤ ਸਮਰਾਟ ਦੇ ਨਾਂ ਨਾਲ ਜਾਣਿਆ ਜਾਂਦਾ। ਮੈਂ ਕਦੀ ਉਹਨਾਂ ਨੂੰ ਜਦੋਂ ਨਹੀਂ ਮਿਲਿਆ ਸੀ ਤੇ ਮੈਂ ਸਿੰਗਰਾਂ ਤੋਂ, ਐਕਟਰਾਂ ਤੋਂ ਗੱਲਾਂ ਸੁਣਦਾ ਸੀ। ਐਕਟਰਾਂ ਤੋਂ ਨਹੀਂ, ਚਲ ਸਿੰਗਰਾਂ ਤੋਂ ਜ਼ਿਆਦਾ ਸੁਣਦਾ ਸੀ ਤੇ ਮੇਰੇ ਮਨ 'ਚ ਵੀ ਛਵੀ ਉਹਨਾਂ ਦੀ ਇਹੀ ਸੀ ਕਿ ਹਾਂ, ਉਹ ਇਦਾਂ ਦੀ ਹੀ ਹੈ ਕਿ ਜਿੱਦਾਂ ਦੇ ਬਾਕੀ ਸਿੰਗਰ ਕਹਿ ਰਹੇ ਆ। ਪਰ ਤੁਹਾਨੂੰ ਸਹੀ ਦਸੀਏ, ਇਹ ਕਹਿੰਦੇ ਸੀ ਉਹ ਗੁੱਸੇ ਵਾਲੇ ਸੀ, ਗਾਲ ਕੱਢਦੇ ਸੀ, ਕੁਝ ਵੀ ਚੱਕ ਕੇ ਮਾਰ ਦਿੰਦੇ ਸੀ। ਅਸੀਂ ਇਹਨਾਂ ਦੀਆਂ ਗੱਲਾਂ ਮਗਰ ਲੱਗ ਗਏ, ਜਿੱਦਾਂ ਕਿ ਅੱਜ ਕੱਲ ਵੱਡੇ ਵੱਡੇ ਚੈਨਲ ਜੋ ਇਹਨਾਂ ਸਿੰਗਰਾਂ ਬਾਰੇ ਕਹਿੰਦੇ, ਅਸੀਂ ਸੁਣ ਲੈਂਦੇ ਹਾਂ। ਅਸੀਂ ਚੈਨਲਾਂ ਤੋਂ ਉਲਟਾ ਇਸ ਕਰਕੇ ਬੋਲਦੇ ਹਾਂ ਕਿਉਂਕਿ ਚੈਨਲਾਂ ਵਾਲੇ ਇਹਨਾਂ ਦੀਆਂ ਬਦਖੋਈਆਂ ਨਹੀਂ ਕਰਦੇ, ਉਦਾਂ ਹੀ ਅਫਵਾਹਾਂ ਫੈਲਾਉਂਦੇ ਜਿੱਦਾਂ ਅਹੂਜਾ ਸਾਹਿਬ ਦੀਆਂ ਫੈਲਾਈਆਂ ਜਾਂਦੀਆਂ ਸੀ। ਕਮੀਆਂ ਤਾਂ ਆਪ ਦੇ ਵਿੱਚ ਸੀ ਤੇ ਇਹ ਇਦਾਂ ਕਹਿੰਦੇ ਸੀ। ਇਹ ਚੀਜ਼ ਪਤਾ ਕਦੋਂ ਲੱਗੀ? ਕਿ ਜਦੋਂ ਅਹੂਜਾ ਸਾਹਿਬ ਨੂੰ ਕੈਂਸਰ ਹੋਇਆ ਤੇ ਇਹ ਸਾਰੇ ਛੱਡ ਕੇ ਭੱਜ ਗਏ ਸਾਰੇ। ਮੈਂ ਇਦਾਂ ਤਾਂ ਕਹਿ ਰਿਹਾ ਕਿਉਂਕਿ ਚਮਕੀਲੇ ਤੋਂ ਲੈ ਕੇ ਨਛੱਤਰ ਗਿੱਲ ਦਾ ਦੀਆਂ ਪੰਜ ਛੇ ਟੇਪਾਂ ਫਲੌਪ ਸੀ ਤੇ ਪਹਿਲਾ ਗਾਣਾ ਅਹੂਜਾ ਸਾਹਿਬ ਨੇ ਕੀਤਾ ਸੀ ਜਿਹੜਾ ਹਿੱਟ ਹੋਇਆ, ਤੇ ਉਸ ਤੋਂ ਬਾਅਦ ਉਹ ਮੇਰੇ ਨਾਲ ਕਿਵੇਂ ਗੇਮ ਕਰ ਗਿਆ, ਮੈਂ ਕੀਤੀ ਸੀ ਟੇਪ ਗੁੱਸਾ ਨਾ ਕਰੀ, ਪਿੱਛੋਂ ਆਵਾਜ਼ ਮਾਰੀ, ਤੇ ਉਹ ਚੱਲੀ ਉਹਦੀ ਬਾਅਦ ਚ। ਉਹ ਚੱਲੀ ਇਸੇ ਕਰਕੇ ਕਿਉਂਕਿ ਅਹੂਜਾ ਸਾਹਿਬ ਨੇ ਪਹਿਲਾ ਗਾਣਾ ਉਹਦਾ ਕੀਤਾ ਹੋਇਆ ਸੀ। ਬੁੱਗੇ ਦੇ ਨਾਲ ਇਹ ਗੱਡੀ ਚਲਾਉਂਦਾ ਹੁੰਦਾ ਸੀ ਨਛੱਤਰ। ਤੇ ਜਿੰਨੇ ਹੰਸਰਾਜ, ਸਰਦੂਲ, ਬਾਕੀ ਸਾਰੇ ਜਿੰਨੇ ਆ, ਇਹ ਅੱਜ ਜਿੰਨੇ ਮਰਜ਼ੀ ਮਿੱਠੇ ਪੋਚੇ ਮਾਰਨ, ਆਪ ਸੋਚ ਤੇ ਆਏ। ਪਰ ਜਦੋਂ ਮੈਂ ਮਿਲਿਆ ਤਾਂ ਉਹ ਬਿਲਕੁਲ ਇਸ ਤੋਂ ਉਲਟ ਸੀਗੇ ਜੀ। ਅਹੂਜਾ ਸਾਹਿਬ ਇਦਾਂ ਨਹੀਂ ਸੀ। ਮੈਂ ਜਿੰਨੀ ਵਾਰ ਵੀ ਮਿਲਿਆ ਉਹਨਾਂ ਨੂੰ, ਮੈਨੂੰ ਖੁਸ਼ੀ ਹੋਈ ਮਿਲ ਕੇ, ਗੱਲ ਕਰਕੇ ਮੈਨੂੰ ਉਹਨਾਂ ਨਾਲ ਖੁਸ਼ੀ ਹੁੰਦੀ ਸੀ। ਕੱਲ ਪਹਿਲੀ ਵਾਰ ਬਹੁਤ ਦੁੱਖ ਹੋਇਆ। ਉਹਨਾਂ ਨੂੰ ਆਪਣੇ ਬਣ ਕੇ ਕਈਆਂ ਨੇ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਮਰੇ ਨਹੀਂ। ਜਦੋਂ ਆਪਣੀ ਜ਼ਿੰਦਗੀ ਧੋਖਾ ਦੇ ਗਈ ਤੇ ਉਹ ਜਾਂਦੇ ਲੱਗੇ। ਦੁੱਖ ਦੀ ਗੱਲ ਹੈ, ਕੱਲ ਪਰਸੋਂ ਉਹ ਪੂਰੇ ਹੋਏ ਆ ਤੇ ਸੰਗੀਤ ਸਮਰਾਟ ਸੀਗੇ ਉਹ। ਅੱਜ ਆ ਮਰਿਆਂ ਤੇ ਉਹ ਕਿੰਨੇ ਜਣੇ ਉੱਥੇ ਲੱਕੜੀਆਂ ਪਾਉਂਦੇ ਫਿਰਦੇ, ਕਿੰਨਾ ਡਰਾਮਾ ਕਰਦੇ, ਪਰ ਉਹਨਾਂ ਨੇ ਕਦੀ ਨਹੀਂ ਕਿਹਾ ਸੀ ਇਹਨਾਂ ਬਾਰੇ ਕੁਝ ਵੀ। ਤੇ ਬੇਟਾ ਵੀ ਉਹਨਾਂ ਦਾ ਕੰਮ ਕਰਨ ਦੇ ਵਿੱਚ ਰੁੱਝਿਆ ਹੋਇਆ, ਪਰ ਉਹਨਾਂ ਦੇ ਅਵਗੁਣ ਕਿਸੇ ਨੇ ਕਦੀ ਦੱਸੇ ਨਹੀਂ।
ਆਪਾਂ ਇੰਡਸਟਰੀ ਦੀਆਂ ਗੱਲਾਂ ਕਿਉਂ ਦੱਸੀਆਂ? ਕਿਉਂਕਿ ਇਹਨਾਂ ਦੀਆਂ ਕਰਤੂਤਾਂ ਦੱਸਣ ਵਾਲਾ ਕੋਈ ਨਹੀਂ। ਤੁਸੀਂ ਜੋ ਇਹਨਾਂ ਬਾਰੇ ਫੈਲਾਇਆ ਜਾ ਰਿਹਾ ਉਹੀ ਸੁਣਦੇ ਹੋ। ਜੇ ਅਸੀਂ ਸੱਚ ਦੱਸਦੇ ਹਾਂ ਤਾਂ ਸਾਨੂੰ ਕਮੈਂਟ ਗਲਤ ਨਾ ਪਾਇਆ ਕਰੋ। ਦੁੱਖ ਤਾਂ ਹੁੰਦਾ ਹੀ ਹੈ ਇੱਕ ਦੋ ਬੰਦੇ ਨੇ, ਕਿਉਂਕਿ ਇਹਨਾਂ ਨੂੰ ਪਤਾ ਹੀ ਨਹੀਂ, ਇਹਨਾਂ ਦੇ ਉਹ ਲੱਗਦੇ ਵੀ ਕੁਛ ਨਹੀਂ ਜਿਨ੍ਹਾਂ ਬਾਰੇ ਪਾਉਂਦੇ ਆ, ਹਨਾ? ਪਤਾ ਹੈ ਨਹੀਂ ਉਹਨਾਂ ਬਾਰੇ ਕੁਛ ਵੀ, ਫਿਰ ਵੀ ਬੋਲਣਾ ਇਹਨਾਂ ਦਾ ਹੈਗਾ। ਪਰ ਦੇਖੋ ਤੁਸੀਂ, ਐ- ਐਸਾ ਬੰਦਾ ਜਿਹਨੇ ਏਡੇ ਏਡੇ ਸਟਾਰ ਬਣਾਏ ਹੋਣ ਤੇ ਜਦੋਂ ਉੱਤੇ ਮਾੜਾ ਵਕਤ ਆਇਆ ਹੋਵੇ ਤੇ ਕਿੱਦਾਂ ਇਹ ਭੱਜ ਜਾਂਦੇ ਆ। ਇਹ ਅਸਲ ਵਿੱਚ ਇਦਾਂ ਦੀ ਕੌਮ ਹੈ, ਇਹਨਾਂ ਦੇ ਵਿੱਚ ਸੂਰਮਾ ਇੱਕ ਅੱਧਾ ਹੀ ਪੈਦਾ ਹੁੰਦਾ, ਸਾਰੇ ਇਦਾਂ ਨਹੀਂ ਹੁੰਦੇ। ਇਹ ਗੱਲ ਨੂੰ ਸਮਝਿਆ ਕਰੋ। ਬੜਾ ਮੈਂ ਮਜਬੂਰੀ 'ਚ ਅੱਜ ਥੋੜਾ ਬਿਜ਼ੀ ਸੀ ਤੇ ਵੀਡੀਓ ਬਣਾ ਰਿਹਾ। ਮੇਰੇ ਵੱਲੋਂ ਸ਼ਰਧਾਂਜਲੀ ਹੈ ਇਸ ਮਹਾਨ ਸ਼ਖਸੀਅਤ ਨੂੰ, ਇਹਨਾਂ ਵਰਗਾ ਕੋਈ ਨਹੀਂ ਬਣ ਸਕਦਾ। ਆ ਇੱਕ ਇੰਟਰਵਿਊ ਦੇ ਵਿੱਚ ਇਹਨੇ ਦੱਸਿਆ ਵੀ ਹੈ ਵੀ ਚਿੱਠੀਏ ਨੀ ਚਿੱਠੀਏ ਮੈਂ ਜਿਹੜਾ ਗਾਣਾ ਸੀ ਉਹ ਮਲਕੀਤ ਲਈ ਬਣਾਇਆ ਸੀ, ਪਰ ਮਲਕੀਤ ਨੇ ਨਖਰੇ ਕੀਤੇ ਕਿਉਂਕਿ ਮਲਕੀਤ ਚੱਲ ਚੁੱਕਿਆ ਸੀ। ਪਰ ਅਸਲ ਵਿੱਚ ਉਸ ਦੌਰ ਦੇ ਵਿੱਚ ਹਰ ਬੰਦਾ ਇਹ ਸੋਚਦਾ ਸੀ ਕਿ ਮੇਰਾ ਗਾਣਾ ਲਿਖਿਆ ਚਰ- ਚਰਨਜੀਤ ਅਹੂਜਾ ਸਾਹਿਬ ਰਿਕਾਰਡ ਕਰ ਲੈਣ ਤੇ ਮਜ਼ਾ ਆ ਜਾਏ, ਮਤਲਬ ਹੱਜ ਹੋ ਜਾਏ, ਤੇ ਇਦਾਂ ਹੀ ਸਿੰਗਰ ਸੋਚਦੇ ਸੀ। ਕਈ ਟੇਪਾਂ ਫਲੌਪ ਦੇਣ ਤੋਂ ਬਾਅਦ ਸਾਬਰ ਕੋਟੀ ਦੀ ਜਦੋਂ ਪਹਿਲੀ ਟੇਪ ਉਹਨਾਂ ਨੇ ਕੀਤੀ ਤੇ ਸੁਪਰ ਡੁਪਰ ਹਿੱਟ ਹੋਈ, ਤੇ ਉਹਦੀ ਛੋਟੀ ਜਿਹੀ ਫੋਟੋ ਲਾਤੀ ਉਹਦੇ ਉੱਪਰ ਸਾਬਰ ਕੋਟੀ ਦੀ, ਤੇ ਸਾਬਰ ਕੋਟੀ ਨੇ ਕਿਹਾ, "ਸਾਰੇ ਤੁਸੀਂ ਮੇਰੀ ਫੋਟੋ ਹੈ।" ਉਹ ਕਹਿੰਦੇ, "ਜੇ ਤੇਰੀ ਪੂਰੀ ਫੋਟੋ ਲਾਤੀ ਤਾਂ ਚੱਲਣੀ ਨਹੀਂ, ਅਗਲੀ ਟੇਪ 'ਚ ਤੇਰੀ ਪੂਰੀ ਫੋਟੋ ਲਾਵਾਂਗੇ।" ਮਤਲਬ ਉਹਨਾਂ ਦਾ ਦਿਮਾਗ ਸੀ ਬੰਦਿਆਂ ਨੂੰ ਚਲਾਉਣ 'ਚ ਤੇ ਉਹ ਤਰੀਕੇ ਨਾਲ ਚਲਾ ਜਾਂਦੇ ਸੀ। ਫਲੌਪ ਤੋਂ ਫਲੌਪ ਹੋਇਆ ਬੰਦਾ ਉਹਨਾਂ ਨੇ ਚਲਾਇਆ। ਤੇ ਉਹਨਾਂ ਨੇ ਇੱਕ ਸਿੰਗਰ ਨੂੰ ਇਹ ਗੱਲ ਕਹੀ ਸੀ ਕਿ ਦਾਤੀਏ ਖੋਲ ਦਰਵਾਜ਼ੇ ਮੰਦਰਾਂ ਦੇ, ਲੈਨ ਨੂੰ ਇਦਾਂ ਗਾ ਕਿ ਦਾਤੀ ਦਰਵਾਜ਼ਾ ਖੋਲਦਾ ਹੈ, ਜਿੱਦਾਂ ਤੂੰ ਗਾਉਣਾ ਇਦਾਂ ਤਾਂ ਮੈਂ ਦਰਵਾਜ਼ਾ ਨਾ ਖੋਲਾਂ, ਉਹ ਕੀ ਖੋਲੇਗੀ? ਇਦਾਂ ਦੇ ਉਹਨਾਂ ਦੇ ਅਣਗਿਣਤ ਕਿੱਸੇ ਹੈ। ਜੇ ਵੀਡੀਓ ਵਾਹਵਾ ਚੱਲੀ ਤੇ ਉਹਨਾਂ ਦੇ ਕਿੱਸੇ ਆਪਾਂ ਸ਼ੇਅਰ ਕਰਿਆ ਕਰਾਂਗੇ। ਮੈਂ ਵੀ ਇਹ ਦੁਨੀਆ ਵਰਗਾ ਹੀ ਹਾਂ, ਜਦੋਂ ਕੋਈ ਬੰਦਾ ਚੱਲ ਜਾਂਦਾ ਤਾਂ ਉਸਦੀਆਂ ਗੱਲਾਂ ਦੀਆਂ ਅਸੀਂ ਗੱਲਾਂ ਕਰਦੇ ਹਾਂ, ਪਰ ਮੈਂ ਉਹਨਾਂ ਬਾਰੇ ਜਿਉਂਦੇ ਜੀ ਬੋਲਿਆ ਸੀ। ਇੱਕ ਵੀਡੀਓ ਦੇ ਵਿੱਚ ਆ ਬੀਬੀ ਬੋਲਦੀ ਆ ਸੁਰਿੰਦਰ ਸ਼ਿੰਦੇ ਬਾਰੇ, ਸਿੰਗਰਾਂ ਬਾਰੇ ਮਾੜਾ। ਇਹ ਜੀਂਦੇ ਜੀ ਕਿਉਂ ਨਹੀਂ ਬੋਲਦੇ? ਜੇ ਜੀਂਦੇ ਜੀ ਅਸੀਂ ਅੱਜ ਤੋਂ ਪਹਿਲਾਂ ਇਹਨਾਂ ਦੀਆਂ ਬਦਖੋਈਆਂ ਵੀ ਦੱਸੀਆਂ ਹੁੰਦੀਆਂ ਤੇ ਇਹ ਗੰਦੀਆਂ ਕਰਤੂਤਾਂ ਕਰਦੇ ਡਰਨ। ਉਹ ਕਿਉਂ ਨਹੀਂ ਕਰਦੇ? ਕਿਉਂਕਿ ਉਹਨਾਂ ਨੂੰ ਪਤਾ ਆ ਅਸੀਂ ਕੁਝ ਵੀ ਗੰਦ ਘੋਲ ਦਈਏ, ਗਲਤ ਕਰ ਦਈਏ, ਕਿਸੇ ਨੇ ਸਾਡੇ ਖਿਲਾਫ ਤਾਂ ਬੋਲਣਾ ਨਹੀਂ, ਜੇ ਬੋਲ ਵੀ ਪਏ ਲੋਕਾਂ ਨੇ ਮੰਨਣਾ ਨਹੀਂ। ਲੋਕ ਜਿਹੜੇ ਆ ਉਹ ਲਕੀਰ ਦੇ ਫਕੀਰ ਹੈ, ਉਹਨਾਂ ਨੂੰ ਜੋ ਮਤਲਬ ਦਿਖਾਇਆ ਜਾਂਦਾ ਉਹ ਮੰਨਦੇ ਆ। ਉਹ ਕਹਿੰਦੇ ਬੜਾ ਬੰਦਾ ਹੀ ਸੱਚ ਬੋਲਦਾ ਤੇ ਗਰੀਬ ਝੂਠ ਬੋਲਦਾ। ਬੜਾ ਬੰਦਾ ਹੀ ਹਮੇਸ਼ਾ ਝੂਠ ਬੋਲਦਾ, ਇਹ ਨੋਟ ਕਰ ਲਿਓ। ਬੜੇ ਬੰਦਿਆਂ 'ਚ ਬਹੁਤ ਘੱਟ ਬੰਦੇ ਆ ਜਿਹੜੇ ਸੱਚ ਬੋਲਦੇ ਆ। ਉਹਨਾਂ ਨੇ ਬਿਜ਼ਨਸ ਵਧਾਏ ਝੂਠ ਬੋਲ ਕੇ ਆ। ਇਸ ਕਰਕੇ ਸਮਝਿਆ ਕਰੋ। ਚਰਨਜੀਤ ਅਹੂਜਾ ਸਾਹਿਬ ਨੂੰ ਮੇਰੇ ਵੱਲੋਂ ਬਹੁਤ ਬਹੁਤ ਸ਼ਰਧਾਂਜਲੀ। ਬਹੁਤ ਨੇਕ ਤੇ ਵਧੀਆ ਇਨਸਾਨ ਸੀ। ਜਿਹੜੇ ਉਹਨਾਂ ਵਾਲੇ ਤੋਹਮਤਾਂ ਲਾਉਂਦੇ ਆ, ਉਹ ਗੁੱਸੇ ਵਾਲੇ, ਉਹ ਮਾਰਦੇ ਸੀ, ਇਦਾਂ ਕੁਝ ਨਹੀਂ ਸੀ। ਹਾਂ, ਸੁਭਾਅ ਉਹਨਾਂ ਦਾ ਗੁੱਸੇ ਵਾਲਾ ਸੀ ਜਦੋਂ ਕੋਈ ਨਾ ਸਮਝੇ ਤਾਂ। ਮਿਹਰਬਾਨੀ, ਸ਼ੁਕਰੀਆ।